ਧੰਨ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਪੋਤਰੇ ਸਨ। ਆਪ ਦਾ ਅਵਤਾਰ ਮਾਘ ਸੁਦੀ 13 ਸੰਮਤ 1687, ਜਨਮ ਸਥਾਨ ਸ਼ੀਸ਼ ਮਹਿਲ ਕੀਰਤਪੁਰ, ਜ਼ਿਲ੍ਹਾ ਰੋਪੜ। ਔਰ ਆਪ ਦੇ ਪਿਤਾ ਜੀ ਦਾ ਨਾਂ ਸ੍ਰੀ ਬਾਬਾ ਗੁਰਦਿੱਤਾ ਜੀ ਔਰ ਮਾਤਾ ਨਿਹਾਲ ਕੌਰ ਜੀ ਸੀ। ਆਪ ਬੜੇ ਸੀਲ ਸੁਭਾਅ ਦੇ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੋ ਯੁੱਧ ਲੜਦੇ ਰਹੇ, ਉਸ ਦੇ ਵਿੱਚ ਬਕਾਇਦ ਆਪ ਸੈਨਾ ਦੀ ਕਮਾਨ ਵੀ ਕਰਦੇ ਰਹੇ। ਸੂਰਬੀਰਤਾ ਆਪ ਦੇ ਰੋਮ ਰੋਮ ਵਿੱਚ ਸੀ, ਪਰ ਆਪ ਨੇ ਕੋਈ ਯੁੱਧ ਨਹੀਂ ਲੜਿਆ। ਜਗਤ ਨੂੰ ਇਹ ਦੱਸਿਆ ਕਿ ਯੁੱਧ ਲੜਨਾ ਸਾਡਾ ਮਕਸਦ ਨਹੀਂ, ਯੁੱਧ ਸਿਰਫ ਬਚਾਅ ਲਈ ਹੈ, ਇੱਜ਼ਤ ਬਚਾਣੀ, ਦੇਸ਼ ਬਚਾਣਾ, ਸੰਸਕ੍ਰਿਤੀ ਬਚਾਣੀ। ਇਹ ਗੱਲ ਵੱਖਰੀ ਹੈ ਕਿ ਸਾਰੀ ਦੁਨੀਆ ਦੇ ਮੁਲਕਾਂ ਨੇ ਇਸ ਮਹਿਕਮੇ ਦਾ ਨਾਮ ਬਚਾਓ ਮਹਿਕਮਾ ਰੱਖਿਆ ਹੈ, ਡਿਫੈਂਸ। ਲੇਕਿਨ ਗਜ਼ਬ ਦੀ ਗੱਲ ਹੈ, ਅੱਜ ਤੱਕ ਤੇ ਹਮਲੇ ਹੀ ਹੁੰਦੇ ਰਹੇ ਨੇ, ਬਚਾਓ ਨਹੀਂ। ਸਹੀ ਮਾਇਨਿਆਂ ਵਿੱਚ ਬਚਾਓ ਲਈ ਤੌਰ ਤਰੀਕਾ ਅਪਣਾਇਆ ਧੰਨ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਨੇ। 2200 ਅਸਵਾਰ ਆਪ ਦੇ ਨਾਲ ਹਰ ਵਕਤ ਰਹਿੰਦੇ ਸਨ, ਲੇਕਿਨ ਆਪ ਨੇ ਭੁੱਲ ਕੇ ਵੀ ਕਿਧਰੇ ਯੁੱਧ ਨਹੀਂ ਕੀਤਾ। ਸਤਾ ਨਾਲ ਸ਼ੁਰੂ ਤੋਂ ਹੀ ਗੁਰੂ ਘਰ ਦੀ ਨਹੀਂ ਬਣੀ। ਬਾਬਰ ਨੇ ਗੁਰੂ ਨਾਨਕ ਨੂੰ ਜੇਲ੍ਹ ਵਿੱਚ ਪਾ ਦਿੱਤਾ ਔਰ ਜਹਾਂਗੀਰ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹੀਦ ਕਰ ਦਿੱਤਾ। ਸ਼ਾਹਜਹਾਂ ਵੀ ਖਾਰ ਖਾਂਦਾ ਸੀ, ਕਿਉਂਕਿ ਜੋ ਯੁੱਧ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨਾਲ ਲੜੇ ਗਏ, ਉਹ ਸ਼ਾਹਜਹਾਂ ਦੇ ਹੀ ਭੇਜੇ ਹੋਏ ਸੂਬੇਦਾਰ ਸਨ ਔਰ ਉਸ ਦੇ ਹੀ ਕਾਰਿੰਦੇ, ਉਸੇ ਦੇ ਹੀ ਬੰਦੇ ਸਨ। ਉਹ ਵੀ ਕਰੀਬਨ ਕਰੀਬਨ ਅੰਦਰੋਂ ਚਿੜਿਆ ਹੋਇਆ ਹੀ ਸੀ। ਲੇਕਿਨ ਇੱਕ ਦਫਾ ਐਸਾ ਹੋਇਆ ਕਿ ਸ਼ਾਹਜਹਾਂ ਦਾ ਲੜਕਾ ਦਾਰਾ ਜਦ ਬਹੁਤ ਬਿਮਾਰ ਪਿਆ, ਹਕੀਮਾਂ ਨੇ ਤਜਵੀਜ਼ ਕੀਤੀ ਹਰੜਾਂ ਦੀ ਔਰ ਖਾਸ ਤਰ੍ਹਾਂ ਦੀਆਂ ਲੌਂਗਾਂ। ਉਹ ਸਿਰਫ ਆਪ ਜੀ ਦੇ ਹੀ ਤੋਸ਼ੇਖਾਨੇ 'ਚ ਸਨ ਉਸ ਵਕਤ। ਰਹਿਮ ਦਿਲ ਕੋਮਲਤਾ ਦੇ ਮਾਲਕ ਧੰਨ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਨੇ ਇਹ ਵਸਤੂਆਂ, ਇਹ ਹਰੜਾਂ, ਇਹ ਵਿਸ਼ੇਸ਼ ਲੌਂਗਾਂ ਆਪ ਨੇ ਦੇ ਦਿੱਤੀਆਂ। ਹਕੀਮਾਂ ਨੇ ਦਵਾਈ ਬਣਾਈ ਔਰ ਦਾਰਾ ਰਾਜ਼ੀ ਹੋ ਗਿਆ।
ਇੱਥੋਂ ਪਤਾ ਚੱਲਦਾ ਹੈ ਕਿ ਅੰਦਰੋਂ ਦੁਸ਼ਮਣੀ ਨਹੀਂ ਸੀ ਸਤਾ ਨਾਲ, ਸਤਾਧਾਰੀਆਂ ਨਾਲ, ਸਤਾ ਦੀ ਕੁਰੀਤੀ ਨਾਲ ਨਫ਼ਰਤ ਹੈ। ਕਿਉਂਕਿ ਕੁਰੀਤੀ ਨੂੰ ਅਗਰ ਦੂਰ ਨਾ ਕੀਤਾ ਜਾਏ ਤਾਂ ਰਾਜਨੀਤਿਕ ਕੁਰੀਤੀ ਧਰਮ ਨੂੰ ਭ੍ਰਸ਼ਟ ਕਰ ਦਿੰਦੀ ਹੈ, ਸਮਾਜ ਨੂੰ ਭ੍ਰਸ਼ਟ ਕਰ ਦਿੰਦੀ ਹੈ ਔਰ ਇਸੇ ਤਰੀਕੇ ਨਾਲ ਮੁਲਕ ਨੂੰ ਖੇਰੂ ਖੇਰੂ ਕਰ ਦਿੰਦੀ ਹੈ। ਧੰਨ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਨੇ ਥਾਂ ਥਾਂ ਤੇ ਵਿਚਰ ਕੇ, ਭਰਮਣ ਕਰਕੇ ਆਪ ਨੇ ਇਹੀ ਸੰਦੇਸ਼ ਉਪਦੇਸ਼ ਦਿੱਤਾ ਕਿ ਅੰਦਰ ਸਬਰ ਰੱਖਣਾ ਹੈ ਔਰ ਜੋ ਕੁਝ ਵੀ ਕੋਲ ਹੈ ਵਿਸ਼ੇਸ਼, ਉਸ ਦੀ ਪ੍ਰਦਰਸ਼ਨੀ ਨਹੀਂ ਕਰਨੀ, ਨੁਮਾਇਸ਼ ਨਹੀਂ ਕਰਨੀ। ਅਕਸਰ ਐਸਾ ਹੁੰਦਾ ਹੈ ਕਿ ਮਨੁੱਖ ਜੋ ਕੁਝ ਨਹੀਂ ਹੈ ਉਹ ਆਪਣੇ ਆਪ ਨੂੰ ਪ੍ਰਗਟ ਕਰਦਾ ਹੈ ਔਰ ਜੋ ਕੁਝ ਹੈ ਉਸ ਤੇ ਪਰਦੇ ਪਾਉਂਦਾ ਹੈ। ਸਤਿਗੁਰ ਨੇ ਕਿਹਾ, ਜੋ ਤੂੰ ਨਹੀਂ ਹੈ ਉਹ ਤੂੰ ਪ੍ਰਗਟ ਨਾ ਕਰ ਔਰ ਜੋ ਕੁਝ ਤੂੰ ਹੈ ਇਸ ਤੇ ਪਰਦਾ ਵੀ ਨਾ ਪਾ। ਕਿਉਂ? ਪਰਦਿਆਂ ਪਾਉਂਦਿਆਂ ਪਾਉਂਦਿਆਂ ਤੇਰੀ ਸ਼ਕਤੀ, ਤੇਰਾ ਸਮਾਂ ਜ਼ਾਇਆ ਹੋ ਜਾਏਗਾ ਔਰ ਇਸ ਤਰੀਕੇ ਨਾਲ ਪ੍ਰਭੂ ਦੀ ਨਿਗਾਹ 'ਚ ਤੂੰ ਪਖੰਡੀ ਹੋਵੇਂਗਾ, ਈਸ਼ਵਰ ਦੀ ਦ੍ਰਿਸ਼ਟੀ 'ਚ ਤੂੰ ਪਖੰਡੀ ਹੋਵੇਂਗਾ। ਪਖੰਡੀ ਨਾ ਬਣ। ਔਰ ਜੋ ਤੂੰ ਨਹੀਂ ਹੈ ਉਹ ਪ੍ਰਗਟ ਵੀ ਨਾ ਕਰ, ਹੰਕਾਰੀ ਵੀ ਨਾ ਬਣ, ਪਖੰਡੀ ਵੀ ਨਾ ਬਣ। ਇਹ ਸਤਿਗੁਰ ਦਾ ਮੂਲ ਉਪਦੇਸ਼ ਸੀ। ਇੱਕ ਦਿਨ ਆਪ ਦੇ ਚਰਨਾਂ ਵਿੱਚ ਸਿੱਖਾਂ ਨੇ ਬੇਨਤੀ ਕੀਤੀ, ਪਾਤਸ਼ਾਹ, ਪਾਠ ਕਰੇ ਹਮ ਨਿਤ ਗੁਰਬਾਣੀ, ਅਰਥ ਪਰਮਾਰਥ ਕਿਛੂ ਨਾ ਜਾਣੀ, ਜੋ ਮਾਰਗ ਗੁਰ ਸ਼ਬਦ ਬਤਾਵੇਂ, ਸੋ ਹਮ ਤੇ ਨਹੀਂ ਜਾਤ ਕਮਾਵੇਂ। ਸਾਹਿਬ, ਅਸੀਂ ਅਰਥ ਬੋਧ ਤੇ ਜਾਣਦੇ ਨਹੀਂ, ਸਿਰਫ ਗੁਰਬਾਣੀ ਪੜ੍ਹੀ ਜਾਂਦੇ ਹਾਂ, ਪੜ੍ਹੀ ਜਾਂਦੇ ਹਾਂ, ਇਹਦੇ ਨਾਲ ਸਾਨੂੰ ਕੀ ਲਾਭ ਹੋਵੇਗਾ? ਤਾਂ ਆਪ ਉਸ ਵਕਤ ਚੁੱਪ ਰਹਿ ਗਏ। ਪ੍ਰਸ਼ਨ ਕਰਤਾ ਨੇ ਇਹ ਸੋਚ ਲਿਆ, ਸ਼ਾਇਦ ਸਤਿਗੁਰ ਜਵਾਬ ਨਹੀਂ ਦੇਣਾ ਚਾਹੁੰਦੇ ਜਾਂ ਜਵਾਬ ਹੈ ਹੀ ਨਹੀਂ। ਪ੍ਰਸ਼ਨ ਕਰਤਾ ਵੀ ਸਤਿਗੁਰ ਦੇ ਨਾਲ ਚੱਲ ਪਿਆ ਬਾਹਰ ਸੈਰ ਕਰਨ ਨੂੰ, ਨਾਲ ਹੋਰ ਸਿੰਘ ਨੇ। ਰਸਤੇ ਦੇ ਵਿੱਚ ਇੱਕ ਐਸੀ ਡੋਲੀ ਮਿੱਟੀ ਦੀ ਟੁੱਟੀ ਹੋਈ ਸੀ, ਘੜੀ, ਜਿਸ ਦੇ ਵਿੱਚ ਘਿਓ ਰੱਖਿਆ ਗਿਆ ਸੀ ਔਰ ਉਹ ਥਿੰਦੀ ਸੀ ਔਰ ਉਸ ਨੂੰ ਟੁੱਟਿਆਂ ਗਾਲਬਨ ਕਈ ਦਿਨ ਹੋ ਗਏ ਸਨ। ਸਤਿਗੁਰਾਂ ਨੇ ਉਹ ਠੀਕਰੀਆਂ ਦੇਖੀਆਂ ਜੋ ਥਿੰਦੀਆਂ ਸਨ। ਪ੍ਰਸ਼ਨ ਕਰਤਾ ਨੂੰ ਕਹਿਣ ਲਗੇ, ਰਹੀ ਚਿਕਿੰਤਾ ਠੀਕਰੀ ਮਾਹੀ, ਤਿਉ ਗੁਣ ਰਹੇ ਬਾਣੀ ਮਨ ਮਾਹੀ। ਜਿਵੇਂ ਕਿਸੇ ਵਕਤ ਘਿਓ ਰੱਖਿਆ ਗਿਆ ਤਾਂ ਵੀ ਚਿਕਨਾਈ ਇਸ ਠੀਕਰੀ ਨਾਲ ਲੱਗੀ ਹੋਈ ਹੈ, ਭਾਵੇਂ ਘਿਓ ਕੱਢ ਦਿੱਤਾ ਗਿਆ, ਭਾਵੇਂ ਘਿਓ ਨਹੀਂ ਹੈ।
ਐ ਸਿੱਖੋ, ਭਾਵੇਂ ਅਰਥ ਨਹੀਂ ਜਾਣਦੇ, ਪਰ ਇਤਨਾ ਵੀ ਖਿਆਲ ਹੋਵੇ ਕਿ ਗੁਰਬਾਣੀ ਪੜ੍ਹ ਰਹੇ ਹਾਂ, ਪਰਮਾਤਮਾ ਦੀ ਸੌਗਾਤ, ਪਰਮਾਤਮਾ ਦਾ ਅਲਹਾਮ, ਉਹਦੇ ਬਚਨ ਪੜ੍ਹ ਰਹੇ ਹਾਂ, ਤਾਂ ਇਤਨਾ ਵੀ ਜਿਹੜਾ ਖਿਆਲ ਅੰਦਰ ਬਣੇਗਾ, ਇਹ ਵੀ ਹਿਰਦੇ ਨੂੰ ਕੋਮਲ ਕਰੇਗਾ, ਇਹ ਵੀ ਹਿਰਦੇ ਨੂੰ ਥਿੰਦਾ ਕਰੇਗਾ, ਇਹ ਵੀ ਜੋ ਹੈ ਗੁਰਬਾਣੀ ਦਾ ਆਪਣਾ ਅਸਰ ਤੇ ਪ੍ਰਤਾਪ ਛੋੜੇਗਾ। ਆਪ ਦੇ ਦੋ ਸਾਹਿਬਜ਼ਾਦੇ ਸਨ, ਬਾਬਾ ਰਾਮ ਰਾਏ ਤੇ ਧੰਨ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ। ਜਿੱਥੇ ਧੰਨ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਬਾਲਕ ਹੁੰਦਿਆਂ ਹੋਇਆਂ ਵੀ ਸੰਜਮੀ, ਸੁਸ਼ੀਲ, ਦੂਰ ਦ੍ਰਿਸ਼ ਸਨ, ਉੱਥੇ ਰਾਮ ਰਾਏ ਵੀ ਤਰ੍ਹਾਂ ਤਰ੍ਹਾਂ ਦੀ ਕਲਾ ਵਿੱਚ ਨਿਪੁੰਨ ਸੀ। ਬਾਦਸ਼ਾਹ ਨੇ ਸਤਿਗੁਰਾਂ ਨੂੰ ਦਿੱਲੀ ਜਦ ਸੱਦਿਆ ਤਾਂ ਆਪ ਨੇ ਸਿਆਣਾ ਸਮਝ ਕੇ, ਸੂਝਵਾਨ ਤੇ ਦੂਰ ਦ੍ਰਿਸ਼ ਸਮਝ ਕੇ ਬਾਬੇ ਰਾਮ ਰਾਏ ਨੂੰ ਭੇਜਿਆ। ਬਾਦਸ਼ਾਹ ਕਰਾਮਾਤਾਂ ਵੇਖਣਾ ਚਾਹੁੰਦਾ ਸੀ। ਸ਼ਾਹਜਹਾਂ ਦੀ ਬਿਮਾਰੀ ਤੋਂ ਬਾਅਦ ਔਰੰਗਜ਼ੇਬ ਗੱਦੀ ਤੇ ਬਿਰਾਜਮਾਨ ਹੋ ਚੁੱਕਿਆ ਸੀ ਔਰ ਇਸੇ ਦਾ ਹੀ ਸੱਦਾ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਨੂੰ ਆਇਆ। ਰਾਮ ਰਾਏ ਨੂੰ ਔਰੰਗਜ਼ੇਬ ਨੇ ਆਖਿਆ, ਕੁਝ ਕਰਾਮਾਤਾਂ ਦਿਖਾ। ਗੁਰੂ ਨਾਨਕ ਦੇ ਘਰ ਦੀਆਂ ਕਰਾਮਾਤਾਂ ਕੀ ਨੇ? ਬੜੀ ਸੁਣੀ ਹੈ ਗੱਲ ਗੁਰੂ ਨਾਨਕ ਦੀ, ਬਹੁਤ ਵੱਡੀ ਮਹਿਮਾ ਸੁਣੀ ਹੈ ਗੁਰੂ ਅਰਜਨ ਦੇਵ ਜੀ ਦੀ, ਤੋ ਕੁਝ ਕਰਾਮਾਤਾਂ ਦੱਸੋ। ਕਹਿੰਦੇ ਨੇ ਸ਼ਾਹੀ ਰੋਬ ਦਾਬ ਦੇ ਅਧੀਨ ਬਾਬਾ ਰਾਮ ਰਾਏ ਹੋ ਗਏ ਔਰ ਇਹਨਾਂ ਨੇ ਨਾਮ ਸਿਮਰ ਕੇ, ਬੰਦਗੀ ਕਰਕੇ ਤੇ ਸਤਿਗੁਰੂ ਦੀ ਹਜ਼ੂਰੀ ਦੇ ਵਿੱਚ ਰਹਿ ਕੇ ਜੋ ਸ਼ਕਤੀਆਂ ਪ੍ਰਾਪਤ ਕੀਤੀਆਂ ਸਨ, ਕਰਾਮਾਤਾਂ ਦੇ ਰੂਪ ਵਿੱਚ ਦਿਖਾਣੀਆਂ ਸ਼ੁਰੂ ਕੀਤੀਆਂ। ਇਤਿਹਾਸਕਾਰ ਲਿਖਦੇ ਨੇ ਆਪ ਨੇ 72 ਕਰਾਮਾਤਾਂ ਦਿਖਾਈਆਂ। ਔਰੰਗਜ਼ੇਬ ਦੇ ਮਨ ਤੇ ਬਹੁਤ ਵੱਡਾ ਪ੍ਰਭਾਵ ਪਿਆ ਔਰ ਉਹਨੇ ਸਭਾ ਦੇ ਵਿੱਚ ਬਕਾਇਦਾ ਬੈਠਣ ਲਈ ਇੱਕ ਕੁਰਸੀ ਵੀ ਦਿੱਤੀ। ਲੇਕਿਨ ਮਨ ਦੇ ਵਿੱਚ ਇੱਕ ਈਰਖਾ ਰੱਖਦਾ ਸੀ ਕਿ ਇਹ ਸ਼ਕਤੀਆਂ ਕਿਧਰੇ ਮੇਰੀ ਰਾਜ ਸਤਾ ਲਈ ਖਤਰਾ ਨਾ ਹੋ ਜਾਣ, ਇਹ ਸ਼ਕਤੀਆਂ ਕਿਧਰੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਬਦਲਾ ਨਾ ਲੈਣ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਬਦਲਾ ਨਾ ਲੈਣ, ਕਿਉਂਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ ਜੇਲ੍ਹ ਵਿੱਚ ਪਾਇਆ ਗਿਆ। ਇਹ ਈਰਖਾ ਵੀ ਰੱਖਦਾ ਸੀ। ਇੱਕ ਦਿਨ ਔਰੰਗਜ਼ੇਬ ਨੇ ਬਾਬੇ ਰਾਮ ਰਾਏ ਨੂੰ ਆਖਿਆ ਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਕੁਝ ਤੋਹੀਨ ਆਮੇਜ਼ ਅਲਫਾਜ਼ ਨੇ, ਜੈਸੇ ਕਿ ਮਿੱਟੀ ਮੁਸਲਮਾਨ ਕੀ ਪੇੜੇ ਪਈ ਕੁਮਿਹਾਰ।
ਇੱਕਦਮ ਰਾਜਨੀਤਿਕ ਰੋਬ ਦੇ ਥੱਲੇ ਆ ਕੇ ਭੈਭੀਤ ਹੋ ਕੇ ਰਾਮ ਰਾਏ ਨੇ ਕਹਿ ਦਿੱਤਾ, ਬਾਦਸ਼ਾਹ ਸਲਾਮਤ, ਮਿੱਟੀ ਮੁਸਲਮਾਨ ਕੀ ਨਹੀਂ ਹੈ, ਮਿੱਟੀ ਬੇਈਮਾਨ ਕੀ, ਪੇੜੇ ਪਈ ਕੁਮਿਆਰ। ਇਹ ਬੋਲ ਜਦ ਧੰਨ ਗੁਰੂ ਹਰਿ ਰਾਏ ਸਾਹਿਬ ਤੱਕ ਪਹੁੰਚੇ ਤਾਂ ਆਪ ਨੇ ਮੂੰਹ ਲਾਉਣ ਤੋਂ ਇਨਕਾਰ ਕਰ ਦਿੱਤਾ ਤੇ ਸਿੱਖ ਸੰਗਤਾਂ ਨੂੰ ਵੀ ਹੁਕਮਨਾਮੇ ਭੇਜ ਦਿੱਤੇ, ਰਾਮ ਰਾਏ ਨੂੰ ਕੋਈ ਮੂੰਹ ਨਾ ਲਾਵੇ, ਇਸ ਨੇ ਗੁਰੂ ਨਾਨਕ ਦੀ ਬਾਣੀ ਨੂੰ ਬਦਲਿਆ, ਉਹਦੀ ਰੂਪ ਰੇਖਾ ਨੂੰ ਬਦਲਿਆ, ਉਹਦੇ ਅਰਥ ਭਾਵ ਨੂੰ ਬਦਲਿਆ ਔਰ ਇਹ ਰਾਜਨੀਤੀ ਦੇ ਰੋਬ ਥੱਲੇ ਆ ਗਿਆ। ਉਹ ਫਕੀਰ ਨਹੀਂ ਜੋ ਰਾਜਨੀਤਿਕ ਰੋਬ ਦੇ ਥੱਲੇ ਆ ਗਿਆ। ਫਕੀਰ ਤੇ ਉਹ ਹੈ ਜਿਹਦੇ ਜ਼ੇਰ ਅਸਰ ਰਾਜਨੀਤੀ ਚਲੇ, ਫਕੀਰ ਉਹ ਨਹੀਂ ਜੋ ਰਾਜਨੀਤੀ ਦੇ ਜ਼ੇਰ ਅਸਰ ਹੋ ਜਾਏ। ਇਹ ਠੀਕ ਹੈ ਕਿ ਸਤਾ ਆਪਣੇ ਆਪ ਦੇ ਵਿੱਚ ਬੜੀ ਪ੍ਰਬਲ ਸ਼ਕਤੀ ਹੈ, ਪਰ ਉਸ ਵਿੱਚ ਧਰਮ ਨਾ ਹੋਵੇ, ਧਰਮ ਤੋਂ ਮੁਰਾਦ ਪਿਆਰ ਨਾ ਹੋਵੇ, ਸਚਾਈ ਨਾ ਹੋਵੇ, ਨਿਰਵੈਰਤਾ ਨਾ ਹੋਵੇ, ਇਨਸਾਫ ਨਾ ਹੋਵੇ, ਦਇਆ ਨਾ ਹੋਵੇ, ਕੋਮਲਤਾ ਨਾ ਹੋਵੇ, ਤਾਂ ਰਾਜਨੀਤੀ ਠੋਸ ਪੱਥਰ ਬਣ ਜਾਂਦੀ ਹੈ ਔਰ ਠੋਸ ਪੱਥਰ ਲੋਕਾਂ ਦੇ ਸਿਰ ਤੋੜਦੀ ਹੈ, ਲੋਕਾਂ ਦਾ ਕਚੂਮਰ ਕਰਦੀ ਹੈ। ਔਰ ਐਸਾ ਅੱਜ ਤੱਕ ਸਮੂਹ ਸੰਸਾਰ ਵਿੱਚ ਹੁੰਦਾ ਰਿਹਾ ਹੈ। ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਨੇ ਆਖਿਰ ਇਹ ਗੱਦੀ ਧੰਨ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਨੂੰ ਬਖਸ਼ਿਸ਼ ਕੀਤੀ, ਜਿਨ੍ਹਾਂ ਦੀ ਆਯੂ ਸਿਰਫ 5 ਸਾਲ ਦੀ ਸੀ। ਰਾਮ ਰਾਏ ਨੂੰ ਚਿੜ ਹੋਣੀ ਕੁਦਰਤੀ ਸੀ। ਪਿਤਾ ਦੇ ਇਸ ਫੈਸਲੇ ਤੋਂ ਬਹੁਤ ਔਖੇ ਹੋਏ, ਬਹੁਤ ਔਖੇ ਹੋਏ ਵੀ ਇਹ ਮੇਰੇ ਨਾਲ ਅਨਿਆਏ ਹੋਇਆ, ਇਹ ਮੇਰੇ ਨਾਲ ਦਰੋਹ ਹੋਇਆ ਹੈ, ਔਰ ਬਕਾਇਦਾ ਗੁਰੂ ਹੋਣ ਦਾ ਦਾਅਵਾ ਕੀਤਾ। ਪਹਿਲੇ ਅਰਜ਼ੀ ਦਿੱਤੀ ਔਰੰਗਜ਼ੇਬ ਨੂੰ ਕਿ ਗੁਰਗੱਦੀ ਮੈਨੂੰ ਦਿਲਾਈ ਜਾਵੇ। ਹੁਣ ਕੌਣ ਦੱਸੇ ਰਾਮ ਰਾਏ ਨੂੰ, ਗੁਰਗੱਦੀ ਤੇ ਪ੍ਰਭੂ ਦੀ ਤਰਫੋਂ ਮਿਲੇ ਉਹੀ ਗੱਦੀ ਆਉਂਦੀ ਹੈ, ਤੇ ਜਿਸ ਗੱਦੀ ਨੂੰ ਰਾਜਾ ਦਿਲਾਵੇ, ਇੱਕ ਬਾਦਸ਼ਾਹ ਦਿਲਾਵੇ, ਉਹ ਗੱਦੀ ਧਰਮ ਦੀ ਗੱਦੀ ਨਹੀਂ ਹੋਵੇਗੀ, ਉਹ ਸੱਚ ਦਾ ਸਿੰਘਾਸਣ ਨਹੀਂ ਹੋਵੇਗਾ। ਲੇਕਿਨ ਅਰਜ਼ੀ ਦਿੱਤੀ। ਪਹਿਲੇ ਤੇ ਔਰੰਗਜ਼ੇਬ ਟਾਲ ਮਟੋਲ ਕਰ ਗਿਆ ਤੇ ਫਿਰ ਉਸਨੇ ਗੁਰੂ ਸ਼ਕਤੀ ਨੂੰ ਔਰ ਗੁਰਗੱਦੀ ਨੂੰ ਨੇਸਤੋ ਨਾਬੂਦ ਕਰਨ ਲਈ ਰਾਮ ਰਾਏ ਨੂੰ ਤਕਵੀਅਤ ਦੇਣੀ ਸ਼ੁਰੂ ਕੀਤੀ। ਉਸਨੇ ਬਹੁਤ ਵੱਡੀਆਂ ਜਗੀਰਾਂ ਰਾਮ ਰਾਏ ਨੂੰ ਦਿੱਤੀਆਂ ਤਾਂ ਕਿ ਸ਼ਕਤੀਸ਼ਾਲੀ ਬਣੇ ਔਰ ਇੱਕ ਭਰਾ ਭਰਾ ਲਈ ਧੋਖੀ ਬਣੇ ਔਰ ਇਸ ਤਰ੍ਹਾਂ ਗੁਰਗੱਦੀ ਨਸ਼ਟ ਹੋਵੇ। ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਦਾ ਸਿੱਖ ਸੰਗਤਾਂ ਦਾ ਬਹੁਤ ਵੱਡਾ ਅਸਰ ਹੋਇਆ। ਪੰਜਾਬ ਦੀਆਂ ਸਿੱਖ ਸੰਗਤਾਂ ਨੇ ਰਾਮ ਰਾਏ ਤੋਂ ਮੂੰਹ ਮੋੜ ਲਿਆ, ਲੇਕਿਨ ਫਿਰ ਵੀ ਬਚੀਆਂ ਕੁਚੀਆਂ ਕਰਾਮਾਤਾਂ ਦੇ ਆਸਰੇ ਤੇ ਇਹ ਭੋਲੀ ਭਾਲੇ ਜਨਤਾ ਨੂੰ, ਲੋਕਾਂ ਨੂੰ ਆਪਣੇ ਕਾਬੂ ਦੇ ਵਿੱਚ ਕਰਦਾ ਰਿਹਾ ਔਰ ਇਸ ਤਰੀਕੇ ਦੇ ਨਾਲ ਆਪਣੇ ਗੁਰੂ ਹੋਣ ਦਾ ਪ੍ਰਚਾਰ ਵੀ ਕਰਦਾ ਰਿਹਾ।
ਸਾਹਿਬ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਸੁਚੇਤ ਕਰਦੇ ਰਹੇ, ਸਾਵਧਾਨ ਕਰਦੇ ਰਹੇ, ਗੁਰਬਾਣੀ ਨਾਲ ਜੋੜਦੇ ਰਹੇ ਔਰ ਗੁਰਬਾਣੀ ਦਾ ਪ੍ਰਚਾਰ ਕਰਦੇ ਰਹੇ। ਅਖੀਰ ਨੂੰ ਕੱਤਕ ਵੱਦੀ 9 ਸੰਮਤ 1718 ਨੂੰ ਆਪ ਕੀਰਤਪੁਰ ਸਾਹਿਬ ਵਿੱਚ ਜੋਤੀ ਜੋਤ ਸਮਾ ਗਏ, ਜਿੱਥੇ ਆਪ ਜੀ ਦਾ ਅੰਤਮ ਸੰਸਕਾਰ ਹੋਇਆ। ਗੁਰਦੁਆਰਾ ਪਾਤਾਲਪੁਰੀ ਮੌਜੂਦ ਹੈ। ਸਿੱਖ ਰਵਾਇਤ ਦੇ ਮੁਤਾਬਕ ਤਮਾਮ ਸਿੱਖ ਜਗਤ ਦੇ ਫੁੱਲ ਅਸਥੀਆਂ ਪਾਤਾਲਪੁਰੀ ਵਿੱਚ ਪ੍ਰਵਾਹ ਕੀਤੀਆਂ ਜਾਂਦੀਆਂ ਹਨ। ਇਹ ਅਸਥਾਨ ਗੁਰੂ ਹਰਿ ਰਾਏ ਸਾਹਿਬ ਜੀ ਮਹਾਰਾਜ ਦਾ ਅੰਤਿਮ ਅਸਥਾਨ ਹੈ।